ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਨਵੀਂ ਨਵੀਂ ਰੈਸਪੀ ਲੈ ਕੇ ਆਏ ਤੁਹਾਡੇ ਲਈ ਕਿ ਅੰਬ ਦਾ ਜੂਸ ਆਪਾਂ ਘਰ ਵਿੱਚ, ਗਰਮੀਆਂ ਆ ਗਈਆਂ ਨੇ ਤੇ ਆਪਾਂ ਘਰ ਵਿੱਚ ਅੰਬ ਦਾ ਜੂਸ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅੰਬ ਲੈ ਲੈਣੇ ਆ, ਉਹ ਤੁਸੀਂ ਮਰਜ਼ੀ ਨਾਲ ਲੈ ਸਕਦੇ ਹੋ, ਇੱਕ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਅੰਬ ਨੂੰ ਪੂਰੀ ਚੰਗੀ ਤਰ੍ਹਾਂ ਧੋ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਇੱਕ ਜੱਗ ਲੈ ਲਾਂਗੇ, ਉਹਦੇ ਵਿੱਚ ਇੱਕ ਇੱਕ ਗਲਾਸ ਹੀ ਦੁੱਧ ਦਾ ਪਾਵਾਂਗੇ, ਵੱਧ ਘੱਟ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਅੰਬ ਨੂੰ ਚੀਰਾਂਗੇ ਤੇ ਉਹਦੇ ਵਿੱਚ ਦੁੱਧ ਦੇ ਵਿੱਚ ਚੀਰ ਕੇ ਪਾਵਾਂਗੇ। ਹਾਂਜੀ, ਆਪਾਂ ਅੰਬ ਦੁੱਧ ਵਿੱਚ ਚੀਰ ਕੇ ਪਾ ਲਿਆ ਹੈਗਾ, ਤਾਂ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਉਹ ਤੁਸੀਂ ਵੱਧ ਘੱਟ ਲੈ ਸਕਦੇ ਹੋ ਖੰਡ, ਕਿਸੇ ਨੂੰ ਮਿੱਠਾ ਜ਼ਿਆਦਾ ਪਸੰਦ ਹੈ, ਕਿਸੇ ਨੂੰ ਘੱਟ ਹੈ। ਉਸ ਤੋਂ ਬਾਅਦ ਆਪਾਂ ਜੀ ਹੈਂਡੀ ਨਾਲ ਵੀ ਜੂਸ ਕੱਢ ਸਕਦੇ ਹਾਂ ਜਾਂ ਤੁਹਾਡੇ ਘਰੇ ਜੂਸਰ ਵੀ ਹੋ ਸਕਦਾ, ਉਸ ਵਿੱਚ ਵੀ ਜੂਸਰ ਵਿੱਚ ਵੀ ਆਪਾਂ ਜੂਸ ਕੱਢ ਸਕਦੇ ਹਾਂ। ਹਾਂਜੀ, ਆਪਣਾ ਜੂਸ ਬਣ ਕੇ ਤਿਆਰ ਹੋ ਗਿਆ। ਹੁਣ ਇਸ ਤੋਂ ਬਾਅਦ ਆਪਾਂ ਬਰਫ਼ ਦੇ ਛੋਟੇ ਛੋਟੇ ਟੁਕੜੇ ਕਰ ਲੈਣੇ ਆ ਤੇ ਉਹ ਇਹਦੇ ਵਿੱਚ ਪਾ ਦੇਣੀ ਆ। ਪੂਰਾ ਠੰਡਾ ਠਾਰ ਜੂਸ ਹੋ ਜਾਊਗਾ, ਪੀ ਕੇ ਦਿਲ ਨੂੰ ਵੀ ਠੰਡਕ ਮਿਲੂਗੀ। ਹਾਂਜੀ, ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।